ਠੀਕ ਆ।
ਹਾਂ।
ਮੈਂ ਜੀ ਤੈਨੂੰ
ਹਾਂ ਵੇ ਹਾਂ।
ਮਾਰ ਕੇ ਕੋਲ ਨੂੰ।
ਟਰੈਕਟਰ ਤੇ ਸੱਪ।
ਐ ਚੜਦੇ ਨੇ ਫਿਰ, ਐ ਖਿੱਚੇ ਲਾਉਣੇ ਪੈਂਦੇ ਨੇ, ਖਿੱਚ ਕੇ ਚਲਾਉਣੇ ਪੈਂਦੇ ਸਭ ਫਿਰ ਟਰੈਕਟਰ ਬੱਸ ਕੇ ਉਹ ਟਰੈਕਟਰ ਤੇ ਛੱਪਾ ਐ ਚੜਦੇ ਨੇ।
ਆਏ ਚੜਦੇ ਨੇ, ਆਏ ਖਿੱਚੇ ਖਿੱਚੇ ਲਾਉਣੇ ਪੈਂਦੇ ਨੇ, ਖਿੱਚ ਕੇ ਚਲਾਉਣੇ ਪੈਂਦੇ ਨੇ।
ਖਿੱਚੀ ਖਿੱਚ, ਚੱਲ ਕਰ ਗਈ, ਦਿਖਦੀ ਹੈ, ਦਿਖਦੀ ਜਾਈ।
ਅਰੇ
ਚੱਲ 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 ਚੱਲ, ਆ ਜਾ ਤੂੰ ਉੱਤੇ ਇੱਥੇ ਆ ਕੇ ਤੂੰ ਕੋਲੀ ਇੱਥੇ।
ਆਏ ਲਾਉਣੇ ਪੈਂਦੇ ਟਰੈਕਟਰ। ਉਹ ਮੈਂ ਉਹ ਮੂੰਹ ਬਣਾਉਣਾ, ਉਹ ਦੇਖ।
ਨਹੀਂ, ਮੂੰਹ ਮੂੰਹ ਜੀ ਜੀ ਕਰ ਹੈਗੀ ਆਉਂਦੀ ਹੈ।
ਹੂੰ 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 ਹੜ ਹੜ ਹੜ।
ਖਿੱਚੀ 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 ਪਰੇ ਖਿੱਚ ਖਿੱਚ। ਨਾ ਮੇਰੀ ਫੋਟੋ ਵੀ ਲੈ ਮਾਰ ਕੇ।
ਟਰੈਕਟਰ ਦੇ ਸੱਪ ਦੇਖੋ ਜੀ ਚੜਿਆ ਸੱਪ ਸੱਪ।
ਬਾਤ ਕੇ ਰਹੋ ਤੇ ਐ ਚੜਦੇ ਨੇ। ਇਹ ਛੱਡਦੇ ਤਾਂ ਨਿਕਲ ਆਣੇ ਫਿਰ, ਨਿਕਲਾਂ ਤਾਂ ਤੂੰ ਵੀ ਦਿਖਾ ਤੂੰ ਸਮਾਰ ਕਮਾਉਣਾ ਬਣਾਉਣਾ।
ਦੇਖੋ ਜੀ ਟਰੈਕਟਰ ਤੇ ਸੱਪ ਚੜਿਆ, ਦੇਖੋ ਜੀ ਦੇਖੋ। ਖਿੱਚ ਨਹੀਂ ਹੁੰਦਾ ਕੁੜੀ ਆ ਵਾਲੇ ਇੰਨੀ ਤੇ ਤੇਜ਼ ਪਾਈ ਬੈਠਾ ਫੇਰ ਪਈ।
ਆਪ ਨਹੀਂ ਫੇਰ ਤਾਂ ਟੱਟੀ ਹੋਇਆ ਪਿਆ ਨਹੀਂ
ਜਾਂ ਸਰੀਰ ਹੀ ਆ। ਟੁੱਟ ਗਿਆ ਸਾਲਾ ਵਿੱਚੋਂ ਵਿਚਾਲੇ ਟੁੱਟ ਗਿਆ,
ਨਹੀਂ ਪੂਰੇ ਰੱਖ ਫੋਟੋ।
ਦੇਖੋ ਜੀ,
ਟੁੱਟ ਗਿਆ ਸਾਲਾ।
ਕੀ ਕੀ
ਤੇ ਇਧਰੋਂ ਮੂੰਹ ਕੱਢੂ ਤੇਰੇ ਵੱਲੋਂ, ਮੂੰਹ ਕੱਢੂ ਉੱਥੋਂ,
ਕੀ ਮੂੰਹ ਕੱਢ ਕੇ ਨਦੀ ਵੜੂ ਤੇਰੇ।
ਦੇਖੋ ਜੀ,
ਇੱਥੋਂ ਪਰੇ ਜਾ, ਮੂੰਹ ਕੱਢੂ ਤੇਥੋਂ।
ਛੱਡ ਦੇ ਤਾਂ, ਛੱਡ ਦੇ ਤਾਂ ਜਾਣ ਦੇ। ਇੱਥੋਂ ਕੁੱਟ ਦੇ ਇਧਰੋਂ ਫੜ ਕਰ ਤੂੰ ਉਹਦੇ ਮੂੰਹ ਫੜਦਾ। ਇੱਧਰ ਇੱਧਰ ਲੈ ਮੂਹਰੇ ਮੂੰਹ ਫੜੀ ਜਾਂਦਾ। ਚਲੋ ਬਾਹਰ ਬੈਠੋ ਮੂਹਰੇ ਛੋਟੀ ਬੱਕਰੀ ਆ। ਆ ਉੱਠ, ਤੂੰ ਫੜ, ਆ ਫੜ ਛੋਟੀ।
ਜੋ ਤੂੰ ਮੂਵੀ ਬਣਾ ਓਏ,
ਹੋ ਜਾ ਮੂੰਹ ਛੋਟੀ ਫੜਾ।
ਬਸ ਐ ਫੜੀ ਰੱਖ ਬਣਾ।
ਤੂੰ ਫੜ ਕੇ ਕੋ ਕੋ ਤੂੰ ਕੋਈ ਤੂੰ ਫੜ ਤੂੰ ਫੜ। ਲੈ ਮੈਂ ਮਾਰਦਾ ਇੱਥੇ। ਤੁਸੀਂ ਵੜਦੀ ਨਹੀਂ ਲੱਗਦੀ।
ਦੇਖੋ ਜੀ ਸੱਪ, ਦੇਖੋ ਜੀ, ਖਿੱਚਿਆ ਖਿੱਚ ਨਹੀਂ ਹੁੰਦਾ।
ਆ ਗਿਆ ਬਸ, ਆ ਗਿਆ, ਆ ਗਿਆ।
ਦੇਖੋ ਜੀ, ਦੇਖੋ ਜੀ,
ਦੇਖੋ ਜੀ ਕਿਵੇਂ ਤੁਰਦਾ। ਸਮਾਰ ਕੇ ਬਣਾ ਬਸ ਸਮਾਰ। ਨਹੀਂ, ਉਹਦੇ ਕੋਲ ਕਿਆ ਸਮਾਰ ਕੇ ਬਣਾਵੇ ਬਾਡੀ ਸਮਾਰ ਕੇ।
ਹਾਂ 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 ਦੇਖੋ ਜੀ ਕਿੱਡਾ ਸੱਪ, ਦੇਖੋ ਜੀ ਟਰੈਕਟਰ ਤੋਂ ਕੱਢਿਆ ਸੱਪ। ਪੂੰਛ ਫੜੀ ਹੋਈ ਆ ਸੱਪ ਦੀ, ਪੂੰਛ
ਹਲਾ ਤੋਂ ਵੀ ਚੜਿਆ ਜੀ
ਦੇਖੋ ਜੀ, ਟਰੈਕਟਰ ਦੇ ਉੱਤੇ ਚੜਿਆ ਸੱਪ।
ਫੜੀ ਹੋਈ ਆ।
ਟਰੈਕਟਰ ਦੇ ਉੱਤੇ ਚੜਿਆ ਸੱਪ, ਹਲਾ ਤੋਂ ਵੀ।
ਦੇਖੋ ਜੀ ਕਿੱਡਾ ਸੱਪ ਆ, ਦੇਖੋ ਦੇਖੋ।
ਮਾੜੇ ਪਰ ਨੂੰ ਕਰਨ ਤੋਂ
ਦੇਖੋ ਜੀ।
ਹੋਰ ਰਹਿਣ ਦੇ, ਹੋਰ ਨਾ ਕੈਮਰੇ ਨੂੰ
ਕੈਮਰਾ ਪਰੀ ਆ।
ਹੁਣ ਹੋਰ ਨਾ ਆਹ।